ਕਲਵਿੰਦਰ ਸਿੰਘ ਟੀਚਰ ਹੈ ਚਾਰ ਸਾਲ ਹੋ ਗਏ ਨੂੰ ਇੱਥੇ ਲੱਗੇ ਨੂੰ ਤਾਂ ਪਿੰਡ ਵਾਲਿਆਂ ਮੈਨੂੰ ਦੱਸਿਆ ਕਿ ਇਹਨੇ ਕੋਈ 4000 ਤੱਕ ਲੜਕੀ ਰੱਖੀ ਹੈ ਜਿਹੜੀ ਜਿਹੜੀ ਆਪਣਾ ਇਹ ਸਕੂਲ ਨੂੰ ਖੋਲਦੀ ਆ ਔਰ ਬੱਚਿਆਂ ਨੂੰ ਪੜਾਉਂਦੀ ਆ ਐਹੋ ਜਿਹੇ ਟੀਚਰਾਂ ਦੀ ਮੇਰੇ ਖਾਲੇ ਇਹੋ ਜੇ ਐਜੂਕੇਸ਼ਨ ਤਾਂ ਇਹੋ ਜੇ ਟੀਚਰਾਂ ਦੀ ਲੋੜ ਹੀ ਨਹੀਂ ਸਾਹਮਣੇ ਬੀਪੀਓ ਸਾਹਿਬ ਬੈਠੇ ਇਧਰੋਂ ਬੀਪੀਓ ਸਾਹਿਬ ਤੁਸੀਂ ਵੀ ਤੁਸੀ ਆਪ ਚੁੱਪ ਕਰੋ ਚੁੱਪ ਆ ਬੀਪੀਓ ਸਾਹਿਬ ਮੇਰੇ ਨਾਲ ਅੱਗੇ ਖੜੇ ਨੇ ਬੀਪੀਓ ਸਾਹਿਬ ਨੇ ਇਸ ਟੀਚਰ ਦੇ ਵਿਰੁੱਧ ਲਿਖਿਆ ਅੱਗੇ ਸ਼ਿਕਾਇਤ ਕੀਤੀ ਹੈ ਮੈਂ ਆਪਣੇ ਤੌਰ ਤੇ ਵੀ ਇਸ ਟੀਚਰ ਦੀ ਸ਼ਿਕਾਇਤ ਕਰਾਂਗਾ ਠੀਕ ਹੈ ਨਾ ਕਿ ਜਿਹੜਾ ਆਪਣੇ ਘਰਾਂ ਚ ਬਹਿ ਕੇ ਕੋ 3-3 4-4 ਯਾਰ ਚ ਪਿੰਡ ਚ ਕੁੜੀਆਂ ਰੱਖ ਕੇ ਬੱਚੀਆਂ ਨੂੰ ਉਹਨਾਂ ਦਾ ਛੋਛਣ ਵੀ ਕਰਦੇ ਨੇ ਲੋਕ ਤਾਂ ਨਾਲ ਆਪਣੀ ਡਿਊਟੀ ਤੋਂ ਜਿਹੜੀ ਕੁਤਾਈ ਕਰਦੇ ਨੇ ਆਉਣ ਵਾਲੇ ਸਮੇਂ ਚ ਇਹਨੂੰ ਸਜ਼ਾ ਜਿਹੜੀ ਉਹ ਸਰਕਾਰ ਵੱਲੋਂ ਮਿਲਣੀ ਹੈ ਇਹਦੇ ਤੋਂ ਅਗੋਂ ਵੀ ਇੱਕ ਸਭ ਕੁ ਸਿੱਖਣ ਨੂੰ ਮਿਲੇਗਾ ਕਿ ਜਿਹੜੇ ਟੀਚਰ ਆਪਣੀ ਡਿਊਟੀ ਤੋਂ ਕੁਤਾਈ ਕਰਦੇ ਨੇ ਉਹ ਵੀ हट ਜਾਣਗੇ ਆਵਾਜ਼ੀ ਪਾਰਟੀ ਦੀ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਕਿਸੇ ਨੂੰ ਵੀ ਆਪਣੀ ਬੰਦੀ ਡਿਊਟੀ ਤੋਂ ਗੈਰ ਅਭਿਧੋਕਤਾਈ ਕਰਨੀ ਉਹਦਾ ਖਮਾਜਾ ਉਸ ਮੁਲਾਜ਼ਮ ਨੂੰ ਆਪ ਖੁਦ ਭੁਗਤਣਾ ਪਏਗਾ ਮੈਂ ਇਸ ਪਿੰਡ ਦੀ ਜਿਹੜਾ ਕੰਮ ਹੋਇਆ 14-15 ਲੱਖ ਰੁਪਏ ਇਸ ਪਿੰਡ ਦੀ ਗ੍ਰਾਂਟ ਵੀ ਆਈ ਹੈ ਮੈਂ ਇਹਦੀ ਇਹਦੀ ਵੀ ਇਨਕੁਆਰੀ ਕਰਾਵਾਂਗਾ ਕਿ ਲਗਭਗ 15 ਲੱਖ ਦੀ ਜਿਹੜੀ ਚਾਰਦਵਾਰੀ ਦੀ ਗ੍ਰਾਂਟ ਹੋਈ ਹੈ ਇਹਦੀ ਚੇਚੇ ਤੌਰ ਤੇ ਜਿਹੜੀ ਇਨਕੁਆਰੀ ਕੀਤੀ ਜਾਏ ਤਾਂ ਜਿਹੜਾ ਵੀ ਇਹਦੇ ਚ ਦੋਸ਼ੀ ਪਾਇਆ ਗਿਆ ਉਹਦੇ ਤੋਂ ਸਖਤ ਕਾਰਵਾਈ ਜਿਹੜੀ ਉਹ ਵੀ ਮੈਂ ਕਰਾਂਗਾ ਇਸ ਕਰਕੇ ਮੈਂ ਪਿੰਡ ਵਾਲਿਆਂ ਨੂੰ ਯਕੀਨ ਦਿਵਾ ਕੇ ਚੱਲਿਆ। ਅਹ ਤੁਸੀਂ ਬੇਫਿਕਰ ਹੋ ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਝੰਮੇਰ ਸਰਕਾਰ ਦਾ ਹੈ। ਸਰਕਾਰ ਨੇ ਤੁਹਾਡੇ ਬੱਚਿਆਂ ਦੀ ਐਜੂਕੇਸ਼ਨ ਲਈ ਕੀ ਕਰਨਾ ਹੈ ਕਿਵੇਂ ਇਹਨਾਂ ਦਾ ਸਿੱਖਿਆ ਦਾ ਪੱਤਰ ਉੱਚਾ ਚੱਕਣਾ ਹੈ। ਇਹ ਸਰਕਾਰ ਆਪ ਦੇਖੇਗੀ ਔਰ ਇਹੋ ਜਿਹੜੇ ਸਾਥ ਮੈਂਬਰ ਨੇ ਜਿਹੜੇ ਟੀਚਰ ਨੇ ਇਹਨਾਂ ਨੂੰ ਜਿਹੜੀ ਸਜ਼ਾ ਉਹ ਵੀ ਸਰਕਾਰ ਦੇਵੇਗੀ। ਹੌਸਲਾ ਰੱਖੋ। ਮੈਂ ਤੁਹਾਨੂੰ ਅੱਜ ਯਕੀਨ ਦਿਵਾ ਕੇ ਚੱਲਿਆ। ਬੇਫਿਕਰ ਹੋ ਸਾਰਾ ਕੁਝ ਕਰਾਂਗੇ। ਇਸ ਕਰਕੇ ਤੁਹਾਡਾ ਜਿਹੜੇ ਤੁਸੀਂ ਪਿੰਡ ਵਾਲੇ ਆਏ ਹੋ ਦੁਖੀ ਮਨ ਨਾਲ ਆਏ ਹੋ ਕੋਈ ਗੱਲ ਨਹੀਂ ਐਸੇ ਆਓ ਜੇ ਕਿਸੇ ਨੇ ਹੋਰ ਪਿੰਡ ਵਾਲੇ ਨੇ ਕੋਈ ਗੱਲ ਕਰਨੀ ਹੈ ਆਓ ਜੀ ਤੁਸੀਂ ਦੱਸੋ ਆ ਦੱਸੋ ਜੀ ਦੱਸੋ ਇੱਥੇ ਤਾਂ ਦੱਸੋ ਮਾਈਕ ਤੇ ਕੈਮਰੇ ਲੱਗੇ ਸਾਡੇ ਕੋਲ ਹਾਂ ਜਦੋਂ ਨੇ ਲਾਇਆ ਇੱਕ ਦਿਨ ਚੱਲਣ ਕਰਾਇਆ ਤੇ ਤੋੜ ਦਿੱਤਾ ਕਾਹਨੇ ਬਦਲੇ ਨੇ ਕੰਮ ਪਤਾ ਨਹੀਂ ਲੱਗੇ ਕੌਣ ਕੰਮ ਨੇ ਤੇ ਹੁਣ ਦੱਸੋ ਦੇਖ ਲਓ ਇੰਨੀ ਘਟੀਆ ਗੱਲ ਪਿੰਡ ਦਾ ਵਸਨੀਕ ਆੜ ਕੇ ਦੱਸ ਗਿਆ ਕੈਮਰੇ ਲਾ ਕੇ ਕਹਿੰਦੇ ਆਪੇ ਹੀ ਧਰਵਾਸਤੇ ਨੇ ਕਹ ਪਤਾ ਹੀ ਨਾ ਲੱਗਿਆ ਵੀ ਕਦੋਂ ਕੋਈ ਆਇਆ ਤੇ ਕਦੋਂ ਕੋਈ ਸਕੂਲ ਚੋਂ ਗਿਆ ਐਡੇ ਘਟੀਆ ਕਿਸਮ ਦੇ ਲੋਕ ਜਿਹੜੇ ਇਹਨਾਂ ਨੂੰ ਸਮਾਜਿਕ ਤੇ ਜਗ੍ਹਾ ਪਰਮਾਤਮਾ ਨਾ ਹੀ ਦੇਵੇ ਤੇ ਚੰਗਾ ਇਸ ਕਰਕੇ ਮੈਂ ਤੁਹਾਨੂੰ ਪਿੰਡ ਵਾਲਿਆਂ ਨੂੰ ਯਕੀਨ ਦਿਵਾ ਕੇ ਚੱਲਿਆ ਕਹ ਤੁਸੀਂ ਕੋਈ ਨਹੀਂ ਤੁਹਾਡੇ ਬੱਚੇ ਸਾਡੇ ਬੱਚੇ ਨੇ ਇਹ ਸਰਕਾਰ ਦੇ ਬੱਚੇ ਨੇ ਇਸ ਕਰਕੇ ਤੁਹਾਡੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦੀ ਜ਼ਿੰਮੇਵਾਰੀ ਆ ਉਹ ਸਰਕਾਰ ਦੀ ਆ ਇਸ ਕਰਕੇ ਆਉਣ ਵਾਲੇ ਸਮੇਂ 'ਚ ਠੀਕ ਕਰਾਂਗੇ ਇਹਨਾਂ ਨੂੰ ਸਾਰਾ ਕੁਝ ਫਿਰ ਵੀ ਮੈਂ ਦੇਖਣ ਡਿਆ ਬੜੇ ਮਜੂਸ ਬੈਠੇ ਨੇ ਪਿੰਡ ਵਾਲੇ ਇਹਨਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਕਿ ਇਹਨਾਂ ਦੇ ਪਿੰਡ 'ਚ ਬੱਚਿਆਂ ਨੂੰ ਕੈਸੀ ਸਿੱਖਿਆ ਮਿਲਦੀ ਹੈ ਕਿ ਮਾਲਾਣਾ ਜਾਂ ਉਧਰ ਵੀ ਮਾਲਾ ਕੀਵੇਂ ਮਜੂਸ ਹੋਈ ਮਜੂਸੀ 'ਚ ਬੈਠੇ ਨੇ ਵਿਚਾਰੇ ਇਸ ਕਰਕੇ ਬੇਰਬਰੀ ਹੋ ਇਸੇ ਕਰਕੇ ਮੈਂ ਪਿੰਡਾਂ ਜਾਉਂਦਾ ਹਾਂ ਤਾਂ ਮੈਨੂੰ ਪਤਾ ਲੱਗਦਾ ਕਿ ਕਿਹੜੇ ਪਿੰਡ 'ਚ ਟੀਚਰ ਸਹੀ ਕੰਮ ਕਰਦੇ ਨੇ ਤਾਂ ਕਿਹੜੇ ਪਿੰਡਾਂ 'ਚ ਗਲਤ ਕੰਮ ਕਰਦੇ ਨੇ ਇਸ ਕਰਕੇ ਮੈਂ ਕੋਈ ਹਰ ਪਿੰਡ 'ਚ ਭਾਵੇਂ ਪ੍ਰਾਇਮਰੀ ਸਕੂਲ ਹੋਵੇ, ਮਿਡਲ ਹੋਵੇ, ਹਾਈ ਹੋਵੇ ਮੈਂ ਟੋਟਲ ਆਪਣੇ ਹਲਕੇ ਦੇ ਸਾਰੇ ਪਿੰਡਾਂ 'ਚ ਜਾ ਕੇ ਵੇਖਣਾ ਔਰ ਜਿੰਨਾ ਚਿਰ ਮੈਂ ਜਾ ਕੇ ਵੇਖਿਆ ਨਾ ਉਹਨਾਂ 'ਚ ਸਮਝ ਨਹੀਂ ਲੱਗਣੀ ਕਿ ਇਹ ਲੋਕ ਕੀ ਕਰਦੇ ਕਦੋਂ ਆਉਂਦੇ ਕਦੋਂ ਜਾਂਦੇ ਕੀ ਕਰਦੇ ਨੇ ਹੁਣ ਇਹਨਾਂ ਨੂੰ ਸਮਝ ਲੱਗ ਗਈ ਕਿ ਇਸ ਕਰਕੇ ਮੈਂ ਤੁਹਾਨੂੰ ਯਕੀਨ ਦਿਵਾ ਕੇ ਚੱਲਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚਿਆਂ ਦਾ ਜਿਹੜਾ ਭਵਿੱਖ ਹੋਣਾ ਹੈ ਨਾ ਰੀ ਹੋਏਗਾ ਬੇਫਿਕਰ ਹੋ ਧੰਨਵਾਦ ਫਤਿਹ ਬਲਵਨਾ ਵਾਹਿਗੁਰੂ ਜੀ ਕਾ ਕਾਲ ਸਤਿ ਮਾਈ ਗੁਰੂ ਜੀ